ਕਿਸਾਨ ਵੀਰੋ, ਸਰੋਂ ਦੀ ਵਾਢੀ ਕਰ ਕਰਕੇ ਸਰੋਂ ਕੱਢ ਰਹੇ ਸੀ ਤੇ ਆਹ ਕਿਸਾਨਾਂ ਨੇ ਬਾਰਾਂ ਏਕੜ ਸਰੋਂ ਲਾਈ ਤੀ। ਆਪਾਂ ਪੁੱਛਦੇ ਆਂ ਵੀ ਕਣਕ ਦੇ ਮੁਕਾਬਲੇ ਕਿਵੇਂ ਝਾੜ ਵਗੈਰਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਠੀਕਰੀਵਾਲ ਜੀ,
ਠੀਕਰੀਵਾਲ ਪਿੰਡ, ਬਰਨਾਲੇ ਜ਼ਿਲ੍ਹੇ ਦੇ ਵਿੱਚ।
ਜ਼ਿਲ੍ਹਾ ਜ਼ਿਲ੍ਹਾ ਬਰਨਾਲਾ। ਹਾਂਜੀ।
ਠੀਕ ਹੈ, ਤੇ ਬਾਰਾਂ ਕਿੱਲੇ ਲਾਈ ਸੀ?
ਹਾਂਜੀ, ਬਾਰਾਂ ਜੀ।
ਇਹ ਕਿਵੇਂ ਕੀਤੀ ਸੀ ਬਿਜਾਈ ਜੀ ਸਰੋਂ ਦੀ?
ਇਹ ਸਿੱਧੇ ਵਾਹਣ ਦੀ ਤਾਂ ਸਿੱਧੇ ਲੋਟ ਕੀਤੀ ਸੀ ਜੀ, ਜਿਹੜੀ ਥੱਲੇ ਮਸ਼ੀਨ ਵੀ ਦੀ ਆ ਹਰਿਆਣੇ ਵਾਲੀ, ਅੱਧੀ ਬੈੱਡ ਤੇ ਲਾਈ ਸੀਗੀ ਬੈੱਡਾਂ ਵਾਲੀ ਨੂੰ, ਤੇ ਬੈੱਡਾਂ ਵਾਲੀ ਨੂੰ ਇਹ ਸਰੋਂ ਵੱਧ ਨਿਕਲਦੇ।
ਹੂੰ। ਠੀਕ ਹੈ, ਆਜੋ ਜੀ। ਹੂੰ
ਅੱਗੇ ਵੀ ਲਾਉਣੀ ਸਾਡੇ ਹਰ ਵਾਰੀ ਹੁੰਦਾ ਦਸ ਪੰਦਰਾਂ ਵੀਹ ਵੀਹ ਕਿੱਲੇ।
ਹੂੰ ਹੂੰ।
ਅਸੀਂ ਤੇ ਇਹਦੀ ਬਾਰਾਂ ਕਿੱਲੇ ਸੀਗੇ, ਅੱਗੇ ਵੀਹ ਕਿੱਲੇ ਪੰਦਰਾਂ ਕਿੱਲੇ ਹੁੰਦੇ ਹਰ ਵਾਰੀ, ਤਿੰਨ ਸਾਲ ਹੋ ਗਏ ਚਾਰ ਲਾਉਂਦਿਆਂ ਨੂੰ।
ਠੀਕ ਹੈ।
ਤੇ ਪਹਿਲਾਂ ਰਲਮੀ ਲਾਈ ਸੀ ਦੋ ਹਜ਼ਾਰ ਤੇਈ ਚ ਸਟਾਰ ਤੇ, ਪਰ ਹੁਣ ਕੱਲੀ ਸਟਾਰ ਹੀ ਲਾਉਣੇ ਪੜਦੇ।
ਠੀਕ ਹੈ, ਸਟਾਰ ਹੀ ਲਾਉਣੇ ਹੋ ਵੀ ਸਟਾਰ ਦਾ ਵਧੀਆ ਝਾੜ ਹੈ।
ਹਾਂ ਹਾਂ, ਇਹਦਾ ਤਾਂ ਝਾੜ ਵੀ ਉਹਦੇ ਤੇ ਕੱਦ ਵੀ ਠੀਕ ਹੈ।
ਹੂੰ
ਇਹ ਬਾਰਾਂ ਤੋਂ ਤੇਰਾਂ ਕੁਇੰਟਲ ਤੱਕ ਜਾ ਵੜਦੀ ਹੈ। ਜਿਹੜੀ ਇਹ ਮਸ਼ੀਨ ਦੀ ਆਪਣੀ ਆਪ ਦੀ ਇਕੱਲੀ ਦੀ ਥੱਲੇ ਪਲੇਨ ਬਾਂਹ ਚ ਵੀ ਦੇ, ਇਹ ਤੇਰਾਂ ਚੌਦਾਂ ਕੁਇੰਟਲ ਤੱਕ, ਬਾਰਾਂ ਤੋਂ ਤੇਰਾਂ ਜਾ ਵੜਦੀ ਹੈ।
ਹੂੰ। ਸਟਾਰ ਦਸ ਪੰਦਰਾਂ।
ਹਾਂਜੀ।
ਤੇ ਐਤਕੀ ਕਿੰਨਾ ਝਾੜ ਆ ਰਿਹਾ ਜੀ?
ਐਤਕੀ ਹੁਣ ਇਹਦਾ ਬਾਰਾਂ ਕੁਇੰਟਲ ਦਾ ਆ ਰਿਹਾ ਜੀ ਝਾੜ ਇਹਦਾ।
ਠੀਕ ਆ, ਬਾਰਾਂ ਕੁ ਕੁਆਂਟਲ ਝਾੜ ਆ ਰਿਹਾ ਕਿੱਲੇ ਦਾ।
ਹਾਂਜੀ, ਅੱਧੀ ਬੋਰੀ ਇਹ ਚ ਡੀਏਪੀ ਵੀ ਦਿੱਤੀ ਸੀਗੀ ਜੀ।
ਵੀ ਕਿੰਨਾ ਬੀ ਪਾਇਆ ਸੀ?
ਵੀ ਇਹ ਚ ਪਾਇਆ ਸੀ ਅੱਠ ਸੌ ਗ੍ਰਾਮ।
ਅੱਠ ਸੌ ਗ੍ਰਾਮ ਬੀ ਬੀ ਤੇ ਅੱਧੀ ਬੋਰੀ ਡੀਏਪੀ ਦੀ ਨਾਲ ਦੀ ਨਾਲ?
ਹਾਂਜੀ। ਹਾਂ, ਨਾਲ ਦੀ ਨਾਲ ਨਹੀਂ, ਮੂੰਹ ਦਾ ਛਿੱਟਾ ਦਿੱਤਾ ਸੀ। ਅੱਧੀ ਬੋਰੀ ਡੀਏਪੀ ਦੀ ਤੇ ਅੱਧੀ ਪਟਾਸ਼ ਦੀ, ਇੱਕ ਯੂਰੀਆ ਬੋਰੀ ਉੱਤੇ ਬਸ।
ਠੀਕ ਆ, ਠੀਕ। ਹੂੰ। ਠੀਕ ਆ, ਉਹ ਇੱਕੋ ਕਿਸ਼ਤ ਚ ਕਾ ਦੋ?
ਨਾ, ਇੱਕ ਜੀ ਬਸ, ਮੁ- ਮੁੜ ਹੋਰ ਕੁਛ ਨਹੀਂ।
ਠੀਕ ਹੈ ਜੀ।
ਸਲਫਰ ਪੰਜ ਕਿਲੋ।
ਠੀਕ ਆ, ਹੋਰ ਕੋਈ ਸਪਰੇਅ ਵਗੈਰਾ?
ਨਾ, ਸਪਰੇਅ ਨਹੀਂ ਆਈ ਤੇ ਹੋਈ।
ਇੱਕ ਨਹੀਂ ਸਰੋਂ।
ਪਾਉ ਪਾਉਣੀ ਸੀਗੀ, ਉਹ ਲੰਘਿਆ ਗਿਆ ਨਹੀਂ, ਫਿਰ ਪਾਈ ਨਹੀਂ ਗਈ ਵਿੱਚ।
ਹੂੰ। ਨਹੀਂ, ਜਿਵੇਂ ਸਰੋਂ ਦੀਆਂ ਆਪਾਂ ਫਲੀਆਂ ਦੇਖ ਸਕਦੇ ਹਾਂ ਵੀ ਇਹ ਤੇ ਚਿੱਟੀ ਚਿੱਟੀ ਜਿਹੀ ਉੱਲੀ ਆ ਜਾਂਦੀ ਆ।
ਹਾਂ, ਆਈ ਤੇ ਕੁਛ ਨਹੀਂ ਹੈਗਾ ਜੀ। ਆਈ ਤੇ ਕੋਈ ਚਿੱਟੀ ਉੱਲੀ ਨਹੀਂ ਆਈ ਜੀ, ਕੋਈ ਤਾਹਾਂ ਦਾਣਾ ਮਾਜੂ ਨਹੀਂ ਹੈਗਾ ਕੋਈ, ਸਾਰੀ ਉਹ ਉਹ ਖੜੇ।
ਠੀਕ ਆ, ਦਾਣਾ ਵੀ ਵਧੀਆ। ਤੇ ਕਣਕ ਦੇ ਮੁਕਾਬਲੇ ਕਿਵੇਂ ਦੇਖਦੇ ਹੋ ਜੀ?
ਕਣਕ ਨੂੰ ਠੀਕ ਰਹੂ, ਖਰਚਾ ਅੱਧਾ ਗਾ ਸਾਰਾ, ਪੰਜ ਛੇ ਹਜ਼ਾਰ ਖਰਚਾ ਬਣੂ ਸਰੋਂ ਦਾ ਬੀਜ ਲਾ ਕੇ, ਕਣਕ ਤੇ ਦਸ ਤੋਂ ਬਾਰਾਂ ਹਜ਼ਾਰ ਖਰਚਾ ਆਉਂਦਾ।
ਹੂੰ।
ਇਹ ਚੀਜ਼ ਦਾ ਫਰਕ ਆ। ਬਾਕੀ ਦਸਵੇਂ ਦੀ ਇਹੀ ਲਾਈ ਸੀਗੀ ਜੀ ਆਪਣੀ, ਪੰਦਰਾਂ ਸੋਲਾਂ ਤਰੀਕ ਨੂੰ ਲਾਈ ਸੀਗੀ ਦਸਵੀਂ ਦੀ।
ਠੀਕ ਆ। ਤੇ ਵ- ਵਾਢੀ ਵੇਲੇ?
ਤੇ ਵਾਢੀ ਵਰਤੀ ਸੀਗੀ ਜੀ, ਅ, ਦੋ ਤਿੰਨ ਅਪ੍ਰੈਲ ਨੂੰ ਵੱਢਣ ਲੱਗੇ ਸੀਗੇ ਜੀ।
ਠੀਕ ਹੈ, ਤੇ ਕੁਛ ਕੁ ਦਿਨਾਂ ਚ ਵੱਢੀ ਗਈ ਹੁਣ।
ਹਾਂ ਹਾਂਜੀ।
ਅੱਜ ਤੀਹ ਅਪ੍ਰੈਲ ਵੀ ਵਿੱਚ ਮੌਸਮ ਦਾ ਉਹ ਹੋ ਗਿਆ, ਮੀਂਹ ਵਗੈਰਾ। ਪ-
ਨਹੀਂ, ਬਸ ਉਹ ਰੱਖ ਲਏ ਦੇ ਵੀ ਰੰਗ ਬਣ ਜਾਂਦਾ ਫਿਰ ਮੰਡਲੀ 'ਚ।
ਹਾਂ।
ਇਕੱਠੀ ਕਰਕੇ ਰੱਖਤੇ ਸੀ ਸਾਰੀ ਛੇ ਸੱਤ ਛੇ ਕਿੱਲੇ ਦੇ ਉੱਤੇ ਰੱਖ।
ਠੀਕ ਹੈ, ਹੁਣ ਵਧੀਆ ਕਾਲਾ ਹੋ ਗਿਆ ਦਾਣਾ।
ਹਾਂ, ਦਾਣਾ ਸਾਰਾ ਕਾਲਾ ਹੋ।
ਤੇ ਕੀ ਰੇਟ ਰੂਟ ਲੱਗ ਜਾਂਦਾ ਜੀ ਆਈਡੀਆ?
ਰੇਟ ਤਾਂ ਹੁਣ ਸਵਾ ਕੁ ਛੇ ਹਜ਼ਾਰ ਦਾ, ਪਰ ਆਪਾਂ ਵੇਚਦੇ ਨਹੀਂ, ਰੱਖਾਂਗੇ ਆਪਾਂ।
ਠੀਕ ਆ, ਬਾਅਦ ਚ ਵੇਚਾਂਗੇ।
ਬਾਅਦ ਚ ਫਿਰ ਸਾਰੀ।
ਰੇ ਠੀਕ ਆ, ਰੇਟ ਫਿਰ ਕਣਕ ਨੂੰ ਮੂਹਰੇ ਜਾਂਦੀ ਆ ਵੀ।
ਹਾਂ ਹਾਂ ਹਾਂ, ਕਣਕ ਨੂੰ ਤਾਂ ਹੁਣ ਵੀ ਮੂਹਰੇ ਜੀ। ਜੇ ਆਪਾਂ ਛੇ ਹਜ਼ਾਰ ਨੂੰ ਵੀ ਲਾਈਏ ਜਾਂ ਬਾਰਾਂ ਕੁਇੰਟਲ ਤਾਂ ਵੀ ਪੈਂਹਠ ਪੈਂਹਠ ਸੱਤਰ ਹਜ਼ਾਰ ਤੇ ਲੈਵਲ ਲੱਗਦੇ।
ਹੂੰ ਜੇ। ਹਾਂ ਹਾਂ, ਪੈਂਹਠ ਸੱਤਰ ਹਜ਼ਾਰ ਦੇ ਲਵੇ ਲੱਗ ਜੂ, ਕਣਕ ਨੂੰ ਤਾਂ ਅੱਜ ਵੀ ਮੂਹਰੇ ਆ।
ਹਾਂਜੀ, ਬਾਕੀ ਕੰਮ ਘੱਟ ਹੈ ਜੀ।
ਠੀਕ। ਹੂੰ, ਕੰਮ ਨਹੀਂ ਕੁਛ ਹੈਗਾ, ਬਸ ਇੱਕ ਲੇਬਰ ਜ਼ਰੂਰ ਲਾਉਣੀ ਪੈਂਦੀ ਆ ਵੱਢਣ ਨੂੰ, ਇੰਨਾ ਕੀ ਆ।
ਹਾਂ ਹਾਂ ਹਾਂ, ਲੇਬਰ ਜ਼ਰੂਰ ਬਸ। ਹਾਂਜੀ, ਲੇਬਰ ਲਾ ਲਓ ਤੁਸੀਂ ਚਾਰ ਕੁ ਹਜ਼ਾਰ ਰੁਪਇਆ ਵਾਢੀ ਦਾ ਪੈ ਗਿਆ, ਦੋ ਆ ਪਈ ਛੇ ਕੁ ਹਜ਼ਾਰ ਲੇਬਰ ਪਊਗੀ, ਉਹਨੇ ਕੁ ਦਾ ਨੀਰਾ ਵਿਕ ਜਾਣਾ ਇਹਦਾ।
ਹੂੰ। ਹਾਂ ਬਿਲਕੁਲ, ਆ ਵੀ ਵਿਕ ਜਾਂਦਾ ਇਹਦਾ ਜਿਹੜਾ ਗਾਹੜ ਹੁੰਦਾ।
ਹਾਂ ਹਾਂਜੀ, ਇਹ ਸਾਰਾ ਵਿਕ ਜਾਣਾ। ਕੰਮ ਘੱਟ ਹੈ ਜੀ, ਇੱਕੋ ਹੀ ਪਾਣੀ ਦਿੱਤਾ ਸੀ, ਇੱਕ ਮੀਂਹ ਪੈ ਗਿਆ ਸੀ।
ਹੂੰ। ਠੀਕ ਹੈ, ਦੋ ਪਾਣੀਆਂ ਨਾਲ ਹੋ ਗਈ।
ਹਾਂ ਬਸ, ਅੱਗੇ ਵੀ ਦੋ ਹੀ ਲਾਉਣੇ ਜੇ ਪਾਣੀ ਲਾਉਣਾ, ਬਿਲਕੁਲ ਨਹੀਂ ਮੀਂਹ ਪੈਂਦਾ, ਦੋ ਹੀ ਪਾਣੀ ਲਾਉਣੇ ਬਸ।
ਠੀਕ ਹੈ, ਦੋ ਪਾਣੀਆਂ ਨਾਲ ਕਾਮਯਾਬ।
ਜਦੋਂ ਫਲੀ ਬਣਨ ਲੱਗ ਗਈ ਉਦੋਂ ਬਾਅਦ ਚ ਲਾਉਣਾ ਨਹੀਂ ਪਾਣੀ।
ਠੀਕ ਹੈ।
ਹਾਂਜੀ, ਕੱਖਾਂ ਤੋਂ ਸਟੰਪ ਪਾਉਣੇ ਹਰ ਵਾਰੀ।
ਤੇ ਹੂੰ, ਬੀਜਣ ਸਾਰ।
ਹਾਂ, ਬੀਜਣ ਸਾਰ ਉਦੋਂ ਤੇ ਕੋਈ ਨਦੀਨ ਨਹੀਂ।
ਠੀਕ ਹੈ, ਮੁੜ ਕੇ ਨਦੀਨ ਹੁੰਦੀ ਨਹੀਂ।
ਨਾ ਨਾ ਜੀ, ਬਿਲਕੁਲ ਹੀ ਨਹੀਂ, ਕਿਤੇ ਭੋਰਾ ਵੀ ਨਹੀਂ ਸੀ।
ਠੀਕ ਹੈ।
ਤੇ ਬਾਕੀ ਵਧੀਆ ਲੱਗੀ ਜੀ ਦਸ ਪੰਦਰਾਂ variety ਤੋਂ ਖੁਸ਼ ਹੋ ਸਰੋਂ ਤੋਂ?
ਹਾਂ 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 ਜੀ, ਆਈ ਤੇ ਇਹੀ ਹੈ ਸਾਰੀ ਜੀ।
ਠੀਕ ਹੈ, ਗਾਹਾਂ ਨੂੰ ਵੀ ਲਾਉਂਗੇ ਜੀ।
ਹਾਂ, ਗਾ ਹੁਣ ਵੀ ਇੰਨੀ ਗਾਹਾਂ ਹਾਂ ਜੀ, ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ, Thank you.